ਇੱਥੇ ਦਸ ਰੁਪਏ ਦੇ ਵਿੱਚ, ਸਿਰਫ ਦਸ ਰੁਪਏ ਦੇ ਵਿੱਚ ਕੋਈ ਵੀ ਆ ਕੇ ਖਾਣਾ ਖਾ ਸਕਦਾ।
ਫਿਲਹਾਲ ਤਾਂ ਸਾਡੀ ਇੰਡੀਵਿਜੂਅਲ ਫੰਡਿੰਗ ਹੀ ਹੈ ਇਹ ਸਾਰੀ।
ਕਿਸੇ ਤੋਂ ਕੋਈ ਡੋਨੇਸ਼ਨ ਨਹੀਂ?
ਹਾਂਜੀ, ਹਾਲ ਫਿਲਹਾਲ we we are not charging any donation. ਲੱਗਦਾ ਹੈ ਵੀ ਆਪਦੇ ਗੁਜ਼ਾਰੇ ਵਾਸਤੇ ਤਾਂ ਬਹੁਤ ਹੀ ਥੋੜੀ ਚੀਜ਼ ਦੀ ਲੋੜ ਪੈਂਦੀ ਹੈ, ਬਹੁਤ ਹੀ ਥੋੜੇ ਧਨ ਦੀ ਲੋੜ ਕਿ ਵੀ ਇਹ ਸਬਸਿਡਾਈਜ਼ ਮਿਲ ਰਿਹਾ ਮੈਨੂੰ।
ਠੀਕ ਹੈ।
ਸੈਕੰਡਲੀ, ਇਹਨੂੰ ਮਿਸ ਯੂਟਿਲਾਈਜ਼ ਨਾ ਕੀਤਾ ਜਾਵੇ। ਸਾਡੇ ਦਿਮਾਗ 'ਚ ਸੀਗਾ ਕਿ ਵੀ ਅਸੀਂ ਸਮਾਜ ਨੂੰ ਵੀ ਕੁਛ ਨਾ ਕੁਛ, ਜੋ ਨੀਡੀ ਪੀਪਲ ਹੈ, ਉਹਨਾਂ ਲਈ ਵੀ ਕੁਛ ਨਾ ਕੁਛ ਕੀਤਾ।
ਸੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਦੋਸਤੋ। ਜਿੱਥੇ ਅੱਜ ਕੱਲ ਆਪਾਂ ਦੇਖਦੇ ਹਾਂ ਕਿ ਸੋਚ ਨਿੱਜੀ ਹੋਈ ਪਈ ਆ ਹਨਾ, ਤੇ ਉੱਥੇ ਕੁਝ ਲੋਕ ਇਹੋ ਜਿਹੇ ਵੀ ਨੇ ਜਿਹੜੇ ਆਪਣੇ ਪੱਲਿਓਂ ਪੈਸੇ ਖਰਚ ਕੇ ਹਨਾ ਤੇ ਲੋਕਾਂ ਲਈ ਦੋ ਟਾਈਮ ਦੀ ਰੋਟੀ ਦਾ ਪ੍ਰਬੰਧ ਕਰ ਰਹੇ ਨੇ। ਤੇ ਅਸੀਂ ਮੌੜ ਮੰਡੀ ਖੜੇ ਸੀ, ਸਦਭਾਵਨਾ ਰਸੋਈ ਇਹ ਬਣੀ ਹੋਈ ਹੈ ਤੇ ਇਹਨਾਂ ਨੂੰ ਚਲਾ ਰਹੇ ਨੇ ਡਾਕਟਰ Kiran Garg ਤੇ Pawan Garg ਜੀ। ਉਹ ਆਪਣੀ ਨਿੱਜੀ ਫੰਡਿੰਗ ਦੇ ਵਿੱਚੋਂ ਬਹੁਤ ਹੀ ਵਧੀਆ ਇਹਨਾਂ ਨੇ ਇਹ ਬਿਲਡਿੰਗ ਬਣਾਈ ਹੋਈ ਹੈ। ਨਿੱਜੀ ਫੰਡਿੰਗ ਦੇ ਵਿੱਚੋਂ ਇਹ ਰਸੋਈ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋਗੇ। ਇੱਥੇ ਦਸ ਰੁਪਏ ਦੇ ਵਿੱਚ, ਸਿਰਫ ਦਸ ਰੁਪਏ ਦੇ ਵਿੱਚ ਕੋਈ ਵੀ ਆ ਕੇ ਖਾਣਾ ਖਾ ਸਕਦਾ।
ਅ, ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
Myself Doctor Pawan Garg, surgeon at Kiran Nursing Home, Maur Mandi.
ਠੀਕ ਹੈ ਜੀ। Kiran nursing home ਦੋਸਤੋ, ਬਠਿੰਡੇ ਮਤਲਬ ਮ- ਮੌੜ ਮੰਡੀ ਦੇ ਵਿੱਚ ਇੱਕ ਮਸ਼ਹੂਰ ਗਾਇਨੀ ਡਾਕਟਰ ਨੇਗੇ Kiran Garg, ਉਹਨਾਂ ਦੁਆਰਾ ਇਹ ਰਸੋਈ ਚਲਾਈ ਜਾ ਰਹੀ ਹੈ। ਦੋਸਤੋ, ਆਹ ਦੇਖੋ, ਇਹ ਰਸੋਈ ਹੈਗੀ। ਆਹ ਦੇਖੋ, ਐਵੇਂ ਆ ਕੇ ਇੱਥੇ ਕੋਈ ਵੀ ਦਸ ਰੁਪਏ ਦੇ ਵਿੱਚ ਮਤਲਬ ਪ੍ਰਸ਼ਾਦਾ ਪਾਣੀ ਜਿਹੜਾ। ਸਭ ਜੀ, ਆਈਡੀਆ ਕਿਵੇਂ ਆਇਆ ਜੀ ਤੁਹਾਡੇ ਦਿਮਾਗ ਦੇ ਵਿੱਚ? ਅੱਜ ਕੱਲ੍ਹ ਤਾਂ ਲੋਕ ਜਿਵੇਂ ਹਰ ਇੱਕ ਸੋਚਦਾ ਕਿ ਵੱਧ ਤੋਂ ਵੱਧ ਪੈਸਾ ਇਕੱਠਾ ਕਰ ਲਿਆ ਜਾਵੇ ਤੇ ਲੋਕਾਂ ਨੂੰ, ਆਪਣੇ ਤੋਂ ਨੀਚੇ ਵਾਲੀ ਜਿਹੜੀ ਜਨਤਾ ਹੈ, ਉਹਨੂੰ ਕੁਝ ਨਾ ਦਿੱਤਾ ਜਾਵੇ ਹਨਾ।
ਨਹੀਂ, ਖੈਰ ਐਸੀ ਗੱਲ ਨਹੀਂ, ਬਹੁਤ ਜ਼ਿਆਦਾ ਐਲੀਮੈਂਟ ਵੀ ਅ, ਸੰਸਾਰ 'ਚ ਹੈਗੇ, ਅੱਛੇ ਲੋਕ ਵੀ ਹੈ ਜੋ ਆਪਣੇ ਸਮਾਜ ਬਾਰੇ ਵੀ ਸੋਚਦੇ ਹੈਗੇ ਹੈਗੇ।
ਹਾਂਜੀ ਹਾਂਜੀ
ਤੋ ਸਾਡੇ ਦਿਮਾਗ 'ਚ ਪਹਿਲਾਂ ਤੋਂ ਕੁਝ, ਸਾਡੇ ਫੈਮਿਲੀ ਜਿਹੜੀ ਹੈ ਟੋਟਲ ਕਾਫੀ ਸਪਿਰਚੁਅਲ ਰਹੀ ਹੈ।
ਠੀਕ ਹੈ।
ਸਾਡੇ ਪੇਰੈਂਟਸ ਬੜੇ ਸਪਿਰਚੁਅਲਿਜ਼ਮ ਦੇ ਵਿੱਚ ਰਹੇ ਨੇਗੇ।
ਠੀਕ ਹੈ ਜੀ।
ਉਹਨਾਂ ਦੀ ਸੰਸਕਾਰ ਸੀਗੇ, ਸਾਡੇ ਦਿਮਾਗ 'ਚ ਸੀਗਾ ਕਿ ਵੀ ਅਸੀਂ ਸਮਾਜ ਨੂੰ ਵੀ ਕੁਛ ਨਾ ਕੁਛ, ਜੋ ਨੀਡੀ ਪੀਪਲ ਹੈ, ਉਹਨਾਂ ਲਈ ਵੀ ਕੁਛ ਨਾ ਕੁਛ ਕੀਤਾ ਜਾਵੇ।
ਹਾਂਜੀ
ਤੇ ਫਿਰ ਸਾਨੂੰ ਸਭ ਤੋਂ ਜ਼ਿਆਦਾ ਆਈਡੀਆ ਜਿਹੜਾ ਕਲਿੱਕ ਕੀਤਾ ਹੀ ਸੀਗਾ ਕਿ ਵੀ ਜੋ ਐਟਲੀਸਟ ਬੰਦੇ ਨੂੰ, ਗਰੀਬ ਬੰਦੇ ਨੂੰ ਖਾਣਾ ਹਰੇਕ ਨੂੰ ਮਿਲੇ। ਇਸ ਕਰਕੇ ਮੌੜ ਮੰਡੀ ਦੇ ਵਿੱਚ ਅਸੀਂ ਇਹ ਪ੍ਰੋਜੈਕਟ ਨੂੰ ਟੇਕ ਅਪ ਕੀਤਾ ਵੀ ਕੋਈ ਵੀ ਇੱਥੇ ਭੁੱਖਾ ਨਾ ਰਹੇ, ਤਾਂ ਕਿ ਮਿਨੀਮਮ ਰਿਮਿਊਨਰੇਸ਼ਨ ਦੇ ਵਿੱਚ ਜਿਹੜਾ ਹੈਗਾ ਗਾ ਮਿਨੀਮਮ ਜਿਹੜਾ ਟੋਕਨ ਅਮਾਉਂਟ ਅਸੀਂ ਦਸ ਕੁ ਰੁਪਏ ਰੱਖੀ ਹੈ, ਤਾਂ ਕਿ ਉਹਦੇ ਵਿੱਚ ਬੰਦਾ ਪੇਟ ਭਰ ਕੇ ਖਾਣਾ ਖਾ ਸਕੇ।
ਠੀਕ ਹੈ। ਠੀਕ ਹੈ।
ਕਿਉਂਕਿ ਦਸ ਰੁਪਏ ਤਾਂ I think anybody, ਕੋਈ ਵੀ ਬੰਦਾ ਜਿਹੜਾ ਹੈਗਾ ਗਾ ਦਸ ਰੁਪਏ ਜਿਹੜਾ ਉਹ ਅਵੇਲੇਬਲ ਕਰਵਾ ਸਕਦਾ ਹੈਗਾ ਗਾ। ਤੋ ਸਾਡੇ ਦਿਮਾਗ 'ਚ ਵੀ ਐਟਲੀਸਟ ਖਾਣਾ ਤਾਂ ਸਭ ਨੂੰ ਮਿਲੇ।
ਨਾਲੇ ਇਹ ਵੀ ਹੁੰਦਾ ਕਿ ਦਸ ਰੁਪਏ ਅਗਲਾ ਦਿੰਦਾ, ਅਗਲੇ ਨੂੰ ਫੀਲ ਨਹੀਂ ਹੁੰਦਾ ਮੈਂ ਫ੍ਰੀ ਚ ਖਾ ਰਿਹਾ ਜਾਂ ਕਿਵੇਂ, ਹਨਾ।
ਹਾਂ, ਇਹ ਇਸੇ ਕਰਕੇ ਰੱਖਿਆ ਸੀਗਾ ਵੀ ਇੱਕ ਤਾਂ ਉਹਨੂੰ ਫੀਲਿੰਗ ਨਾ ਆਵੇ ਕਿ ਮੈਂ ਫ੍ਰੀ ਚ ਲੈ ਰਿਹਾ, ਹੀ should feel ਕਿ ਵੀ ਇਹ ਸਬਸਿਡਾਈਜ਼ ਮਿਲ ਰਿਹਾ ਮੈਨੂੰ।
ਠੀਕ ਹੈ।
ਸੈਕੰਡਲੀ, ਇਹਨੂੰ ਮਿਸ ਯੂਟਿਲਾਈਜ਼ ਨਾ ਕੀਤਾ ਜਾਵੇ।
ਥਰਡਲੀ, ਕੁਝ ਹੱਦ ਤੱਕ to make this project sustainable, we long term ਤੇ ਕੰਟੀਨਿਊਟੀ ਚੱਲਦਾ ਰਹੇ, ਸਸਟੇਨੇਬਲ ਰਹੇ, ਵੀ ਕੁਛ ਨਾ ਕੁਛ ਭਾਵੇਂ ਕੁਛ ਪਰਸੈਂਟੇਜ ਹੀ ਹੈ, ਸਾਨੂੰ ਜਿਹੜੇ ਸਾਡੇ ਜਿਹੜਾ ਫੰਡ ਦੀ ਐਕਸਪੈਂਡੀਚਰ ਹੁੰਦਾ ਵੀ ਉਹਦੀ ਕੁਛ ਨਾ ਕੁਛ ਕੰਪਨਸੇਸ਼ਨ ਹੁੰਦੀ ਰਹੇ in the form of this ten rupee token money.
ਠੀਕ ਹੈ ਜੀ। ਤੇ ਫੰਡਿੰਗ ਤੁਸੀਂ ਟੋਟਲੀ ਆਪਣੀ ਜੇਬ ਚੋਂ ਚਲਾ ਰਹੇ ਹੋ?
ਹਾਂ, ਫਿਲਹਾਲ ਤਾਂ ਸਾਡੀ ਇੰਡੀਵਿਜੂਅਲ ਫੰਡਿੰਗ ਹੀ ਹੈ ਇਹ ਸਾਰੀ।
ਕਿਸੇ ਤੋਂ ਕੋਈ ਡੋਨੇਸ਼ਨ ਨਹੀਂ?
ਹਾਂਜੀ, ਹਾਲ ਫਿਲਹਾਲ we we are not charging any donation.
ਠੀਕ ਹੈ ਜੀ।
ਹਾਂ, nobody is participating in this thing.
ਤੇ ਸਟਾਫ ਦੀਆਂ ਤਨਖਾਹਾਂ ਵਗੈਰਾ ਸਭ ਕੁਝ?
ਹਾਂਜੀ ਹਾਂ ਸਰ।
ਠੀਕ ਹੈ ਜੀ। ਸਰ, ਇੱਕ ਉਹ ਵੀ ਦਿਖਾਓ ਤੁਸੀਂ। ਆਹ ਦੇਖੋ ਦੋਸਤੋ, ਕੱਲਾ ਖਾਣਾ ਨਹੀਂ, ਖਾਣੇ ਦੇ ਨਾਲ ਨਾਲ ਡਾਕਟਰ ਸਾਹਿਬ ਨੇ ਆਹ ਦੇਖੋ ਬਹੁਤ ਵਧੀਆ ਦੇਖੋ ਬਿਲਡਿੰਗ ਬਣਾ ਕੇ ਇਹ ਵੀ ਲੋਕਾਂ ਨੂੰ ਅਰਪਿਤ ਕੀਤੀ ਹੋਈ ਹੈ।
ਨਾਲ ਇੱਥੇ ਯੋਗਾ ਵਾਸਤੇ ਵੀ ਹੈ ਪ੍ਰੋਵੀਜ਼ਨ ਰੱਖਿਆ ਹੈ। ਅੱਛੇ ਬਾਥਰੂਮ ਹੈਗੇ ਇਹ।
ਪ੍ਰੋਪਰ ਵਧੀਆ ਬਾਥਰੂਮ ਆ ਦੇਖੋ, ਲੇਡੀਜ਼ ਬਾਥਰੂਮ, ਜੈਂਟਸ ਬਾਥਰੂਮ।
ਤੇ ਇਹ ਪਾਰਕ ਦਾ
ਆਹ ਦੇਖੋ ਜੀ ਪਾਰਕ ਕਿੰਨਾ ਸੋਹਣਾ। ਇਹ ਡਾਕਟਰ ਸਾਹਿਬ, ਇਹ ਵੀ ਡਾਕਟਰ ਸਾਹਿਬ ਨੇ ਬਣਾਇਆ ਹੋਇਆ, ਪਵਨ ਗਰਗ ਜੀ ਨੇ, ਤੇ ਕੋਈ ਵੀ ਆ ਕੇ ਇੱਥੇ ਆਰਾਮ ਕਰ ਸਕਦਾ।
ਵੀ ਨਾਲ ਹਾਂ, ਯੋਗਾ ਐਕਸਰਸਾਈਜ਼ ਕਰ ਸਕਦਾ ਹੈ।
ਆਹ ਦੇਖੋ ਜੀ। ਅੱਛਾ ਡਾਕਟਰ ਸਾਹਿਬ ਜੀ।
ਹਾਂ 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 ਹਾਂ।
ਡਾਕਟਰ ਸਾਹਿਬ, ਇਹ ਤੁਹਾਡਾ ਬਹੁਤ ਹੀ ਵਧੀਆ ਸਾਨੂੰ ਕਨਸੈਪਟ ਲੱਗਿਆ ਤੇ ਤੁਸੀਂ ਆਪਣੇ ਮਤਲਬ ਜੇਬ ਦੇ ਵਿੱਚੋਂ ਚਲਾ ਰਹੇ ਹੋ, ਇੰਨਾ ਵਧੀਆ। ਦੇਖੋ ਦੇਖੋ ਦੋਸਤੋ, ਪੀਸਫੁਲ ਜਗ੍ਹਾ ਹੈ ਨਾ, ਕੋਈ ਵੀ ਆਮ ਦਿਹਾੜੀਦਾਰ ਮਜ਼ਦੂਰ ਕੋਈ ਆ ਕੇ ਇੱਥੇ ਆਰਾਮ ਕਰੂ, ਉਹਨੂੰ ਕਿੰਨਾ ਵਧੀਆ ਫੀਲ ਹੋਊਗਾ ਨਾ ਜੀ। ਤੇ ਇਹਦੀ ਮੇਨਟੇਨੈਂਸ ਸਾਰਾ ਤੁਹਾਡੇ ਖਰਚੇ ਤੇ ਚੱਲ ਰਿਹਾ ਹੈ।
ਡੈਫੀਨਿਟਲੀ, ਹਾਂਜੀ ਹਾਂਜੀ ਉਹ ਪਰਸਨਲੀ ਅਸੀਂ ਵੀ ਆਰ ਮੈਨੇਜਿੰਗ।
ਠੀਕ ਹੈ ਜੀ ਡਾਕਟਰ ਸਾਹਿਬ ਜੀ। ਤੇ ਕੋਈ ਮੈਸੇਜ ਤੁਸੀਂ ਜਿਵੇਂ ਤੁਹਾਡੀ ਅਹ ਤੁਸੀਂ ਕਦੇ ਮਤਲਬ ਤੁਸੀਂ ਨਹੀਂ ਕਦੇ ਇਰੀਟੇਟ ਹੁੰਦੇ ਦੁਨੀਆ ਤੋਂ? ਲੋਕ ਕਹਿੰਦੇ ਯਾਰ ਕੋਈ ਦਮ ਨਹੀਂ ਹੈਗਾ ਕੋਈ ਅਹ, ਚੰਗੇ ਕੰਮ ਕਰਨ ਦਾ, ਜਾਂ ਕੋਈ ਇਰੀਟੇਟ ਹੋ ਜਾਂਦੇ ਕੁਝ ਲੋਕ।
ਨਹੀਂ ਨਹੀਂ, ਇਰੀਟੇਸ਼ਨ ਕੀ ਹੈ? ਅਗਰ ਤੁਹਾਨੂੰ ਪ੍ਰਮਾਤਮਾ ਨੇ ਕੋਈ ਤੁਹਾਡੇ ਤੇ ਇੰਨੀ ਮਿਹਰ ਕੀਤੀ ਹੈ ਕਿ ਤੁਹਾਡੇ ਜਿਹੜੇ ਹੈ ਅ, ਤੁਹਾਨੂੰ ਕਮਾਈ ਇਸ ਟਾਈਪ ਦੀ ਹੋ ਰਹੀ ਹੈ ਪ੍ਰਮਾਤਮਾ ਵੱਲੋਂ, ਤੁਸੀਂ ਇੱਕ ਬੜਾ ਲੋਕਾਂ ਨੂੰ ਪੋਜ਼ਿਟਿਵ ਸੇਵਾ ਕਰਕੇ ਵੀ ਉਹਦੀ ਰਮਨਰੇਸ਼ਨ ਤੁਸੀਂ ਕਮਾ ਰਹੇ ਹੋ, ਉਹ ਤੁਹਾਡੇ ਕੋਲੇ ਫਿਰ ਵੀ ਇੰਨੀ ਐਕਸੈਸ 'ਚ ਆ ਰਹੀ ਹੈ ਜਿਹੜੀ ਕਿ ਤੁਹਾਡੇ ਆਪ ਦੇ ਖਰਚਿਆਂ ਤੋਂ ਬਾਅਦ ਬਹੁਤ ਜ਼ਿਆਦਾ ਬਚ ਜਾਂਦੀ ਹੈ, ਤਾਂ ਮੈਂ ਕਹਿੰਦਾ then one should give it to the society also.
ਹਾਂਜੀ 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 ਹਾਂਜੀ
ਬਸ ਇਹੀ ਮੇਨ ਆਈਡੀਆ ਹੈ ਕਿ ਵੀ ਐਟਲੀਸਟ ਆਪਾਂ ਨਾਲ ਦੀ ਨਾਲ ਅਗਰ ਆਪਣੇ ਕੋਲੇ ਸਮਰੱਥਾ ਦੇਤੀ, ਆਪਣੇ ਕੋਲੇ ਕੁਝ ਐਕਸੈਸ ਫੰਡਸ ਹੈਗੇ ਹੈਗੇ, ਕਿਉਂਕਿ ਬੰਦੇ ਨੂੰ ਮੈਨੂੰ ਲੱਗਦਾ ਹੈ ਵੀ ਆਪਦੇ ਗੁਜ਼ਾਰੇ ਵਾਸਤੇ ਤਾਂ ਬਹੁਤ ਹੀ ਥੋੜ੍ਹੀ ਚੀਜ਼ ਦੀ ਲੋੜ ਪੈਂਦੀ ਹੈ, ਬਹੁਤ ਹੀ ਥੋੜ੍ਹੇ ਧਨ ਦੀ ਲੋੜ ਪੈਂਦੀ ਹੈ।
ਹਾਂਜੀ
ਜਦੋਂ ਸਾਡੀਆਂ ਆਪਣੀਆਂ ਡੇਲੀ ਨੀਡਸ ਹੈ ਜਿਹੜੀਆਂ ਮਿਨੀਮਮ ਪੂਰੀਆਂ ਹੋ ਜਾਂਦੀਆਂ ਹੈਗੀਆਂ, ਕਿਉਂਕਿ ਗਰੀਡ ਦਾ ਤਾਂ ਕੋਈ ਜਿਹੜਾ ਹੈਗਾ ਗਾ ਉਹਦਾ ਤਾਂ ਕੋਈ ਜਿਵੇਂ ਕਹਿੰਦੇ ਅੰਤ ਨਹੀਂ ਹੈ। ਤੇ ਅਗਰ ਤੁਹਾਡੀਆਂ ਨੀਡਸ ਜੋ ਮਿਨੀਮਮ ਨੀਡਸ ਰਿਕੁਆਇਰਡ ਹੈ ਬੰਦੇ ਨੂੰ ਆਪਣੀ ਲਾਈਫ ਨੂੰ ਪੁੱਲ ਆਊਟ ਕਰਨ ਵਾਸਤੇ, ਅਗਰ ਤੁਹਾਡੀਆਂ ਮੀਟ ਆਊਟ ਹੋ ਜਾਂਦੀਆਂ, ਤੁਹਾਡਾ ਪਰਿਵਾਰ ਠੀਕ ਹੈਗਾ, ਤਾਂ then I think one should contribute to the society also. ਬਸ ਇਸੇ ਆਈਡੀਆ ਨੂੰ ਲੈ ਕੇ ਚੱਲੇ ਆ। ਤੇ ਸਭ ਤੋਂ ਵੱਧ ਮੈਨੂੰ ਲੱਗਿਆ ਵੀ ਯਾਰ ਐਟਲੀਸਟ ਖਾਣਾ ਤਾਂ ਬੰਦੇ ਨੂੰ ਹਰੇਕ ਨੂੰ ਮਿਲੇ, ਇਸੇ ਕਰਕੇ I take up this project ਕਿ ਵੀ ਦਸ ਕੁ ਰੁਪਏ ਟੋਕਨ ਮਨੀ ਦੇ ਵਿੱਚ ਪੂਰਾ ਪੇਟ ਭਰ ਕੇ ਖਾਣਾ ਜਿੰਨੀ ਮਰਜ਼ੀ ਵਾਰੀ, ਜਿਵੇਂ ਕਹਿੰਦੇ ਹੈਗਾ ਅਨਲਿਮਟਿਡ ਜਿਹੜਾ ਹੈਗਾ ਉਹਨੂੰ ਦਿੱਤਾ ਜਾਵੇ, ਤੇ ਖਾਣਾ ਬੜਾ ਪੌਸ਼ਟਿਕ ਦਿੱਤਾ ਜਾਵੇ ਜਿਹਦੇ 'ਚ ਹਰੇਕ ਚੀਜ਼ ਦਾ ਡਾਈਟ ਦਾ ਖਿਆਲ ਰੱਖਿਆ ਜਾਂਦਾ ਹੈ ਵੀ ਉਹਨੂੰ ਪ੍ਰੋਪਰ ਵੈਜੀਟੇਬਲ ਹੈ, ਦਾਲਾਂ ਹੈ, ਹੈ ਜੀ, ਚਪਾਤੀ ਹੈ ਪ੍ਰੋਪਰ, ਤੇ ਕਿਸੇ ਕਿਸੇ ਟਾਈਮ ਅਸੀਂ ਸਵੀਟਸ ਵੀ ਦੇ ਦਿੰਦੇ ਹਾਂ, ਕਦੇ ਕਦੇ ਫਰੂਟਸ ਵੀ ਦੇ ਦਿੰਦੇ ਹਾਂ ਕਿਸੇ ਓਕੇਜ਼ਨ ਦੇ ਉੱਤੇ ਵੀ as per the need of the society, ਵੀ ਉਹਨੂੰ ਅੱਛਾ ਨਿਊਟ੍ਰੀਸ਼ੀਅਸ ਫੂਡ ਮਿਲੇ। ਹਾਂ।
ਦੋਸਤੋ, ਮੈਂ ਡਾਕਟਰ ਸਾਹਿਬ ਦੀ ਰਸੋਈ ਦੇ ਵਿੱਚ ਇੱਕ ਚੀਜ਼ ਦੇਖੀ ਕਿ ਆਪਾਂ ਹੋਟਲਾਂ 'ਚ ਵੀ ਖਾਣਾ ਖਾਂਦੇ ਹਾਂ ਵੱਡੇ ਵੱਡਿਆਂ 'ਚ, ਹਨਾ, ਉੱਥੇ ਸਫਾਈ ਨਹੀਂ ਹੁੰਦੀ। ਤੁਸੀਂ ਦੇਖੋ, ਇੱਕ ਤਾਂ ਲਾ ਲਓ ਚੰਗੀ ਸੋਚ ਜਿੱਥੇ ਹੁੰਦੀ ਹੈ, ਕਹਿੰਦੇ ਉੱਥੇ ਸਾਰਾ ਕੁਝ ਹੀ ਸਹੀ ਹੋ ਜਾਂਦਾ। ਸੋਚ ਦੇ ਮੁਤਾਬਕ ਸਫਾਈ ਤੇ ਚੰਗਾ ਭੋਜਨ, ਤੇ ਕਿੰਨੇ ਜਣਿਆਂ ਨੂੰ ਰੁਜ਼ਗਾਰ ਹੈ ਤੇ ਪਲੱਸ ਕਿੰਨੇ ਜਾਣੇ ਉੱਥੇ ਖਾਣਾ ਖਾ ਰਹੇ ਨੇ, ਹਨਾ। ਠੀਕ ਹੈ ਜੀ ਡਾਕਟਰ ਸਾਹਿਬ ਜੀ, thank you ਜੀ। ਤੇ ਦੋਸਤੋ, ਤੁਸੀਂ ਵੀ, ਮੈਂ ਕਹਿੰਦਾ ਇਹ ਸੋਚ ਹੈ ਜਿਹੜੀ ਫੈਲਣੀ ਚਾਹੀਦੀ ਹੈ ਵੱਧ ਤੋਂ ਵੱਧ, ਹਨਾ, ਵੱਧ ਤੋਂ ਵੱਧ ਸਮਾਜ ਦੇ ਵਿੱਚ ਚੰਗੀ ਸੋਚ ਵਾਲੇ ਲੋਕ ਆਉਣ, ਕਿਉਂਕਿ ਮਾੜੀ ਵਾਲੀ ਤਾਂ ਬਹੁਤ ਫਿਰਦੇ ਆ, ਲੜਾਈਆਂ ਕਰਦੇ, ਗਲਤ ਕੰਮ ਕਰਦੇ, ਚੋਰੀਆਂ ਕਰਦੇ ਸਮਾਜ ਦੇ ਵਿੱਚ, ਇੰਨਾ ਆਪਾਂ ਕਹਿ ਰਹੇ ਹਾਂ ਕਿ ਪਰ ਕੁਝ ਜਦੋਂ ਡਾਕਟਰ ਸਾਹਿਬ ਵਰਗੇ ਬੰਦੇ ਮਿਲਦੇ ਨੇ, ਹਨਾ, ਤਾਂ ਲੱਗਦਾ ਹੈ ਕਿ ਪੋਜ਼ਿਟਿਵਿਟੀ, ਸੱਚ ਹਲੇ ਜਿੰਦਾ ਹੈ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਜੇ ਡਾਕਟਰ ਪਵਨ ਗਰਗ ਮੌੜ ਮੰਡੀ ਵਾਲੇ ਤੇ ਡਾਕਟਰ Kiran Garg ਦਾ ਇਹ ਉਪਰਾਲਾ ਤੁਹਾਨੂੰ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।